ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕੀ ਆ?
ਜਿਹੜੀ ਇਹ ਇਸ ਗੀਤ ਦੀ ਗੱਲ ਹੋ ਰਹੀ ਹੈ, ਸਾਗਰ ਦੀ ਵਹੁਟੀ ਦੀ ਗੱਲ ਹੋ ਰਹੀ ਹੈ, ਕਾਰ ਚਲਾਉਣ ਦੀ ਗੱਲ ਹੋ ਰਹੀ ਹੈ, ਇਸ ਵਿੱਚ ਕੀ ਤੁਹਾਨੂੰ ਗੰਦਗੀ ਲੱਗੀ ਹੈ?
ਕਿਹੜੀ ਵਹੁਟੀ ਦੀ ਗੱਲ ਕਰਦੇ ਹੋ? ਸਾਗਰ ਦੀਆਂ ਵਹੁਟੀਆਂ ਕਿੰਨੀਆਂ ਨੇ? ਪਹਿਲਾਂ ਤਾਂ ਇਹ ਪਤਾ ਕਰੋ ਨਾ ਵੀ ਕਿੰਨਵੇਂ ਨੰਬਰ ਤੇ ਵਾਲੀ ਵਹੁਟੀ ਨੇ ਗੱਡੀ ਚਲਾਉਣ ਦੀ ਗੱਲ ਕੀਤੀ ਆ।
ਬਣਾ ਲਓ ਜੇ ਤੁਹਾਨੂੰ ਵੀਡੀਓ ਬਣਾਉਣ ਦਾ ਚਾਅ ਵਾ। ਆ ਜਿਹੜੇ ਵੀਡੀਓ ਮਾੜੀਆਂ ਵੀਡੀਓ ਬਣਾਉਂਦੇ ਨੇ, ਉਹ ਫਿਰ ਬਣਾ ਲਓ।
ਕਿ ਇੱਕ ਨਿਕੰਮਾ ਜਿਹਾ ਬੰਦਾ, ਬੇਵਕੂਫ ਤੇ ਘਟੀਆ ਕਿਸਮ ਦਾ ਇਨਸਾਨ, ਜਿਹੜਾ ਧਰਮ ਦਾ ਨਹੀਂ ਬਣਿਆ, ਚੱਕ ਕੇ ਉਹਨੂੰ ਹਾਈਲਾਈਟ ਕਰ ਦਿੰਦੇ ਆ। ਕੋਈ ਵੀ ਚੀਜ਼ ਆ, ਅੱਜ ਕੱਲ੍ਹ ਦਾ ਦੌਰ ਆ ਵੀ ਜਿਹੜੀ ਵੀ ਰੀਲ ਤੁਰਦੀ ਆ ਨਾ, ਉਸ ਰੀਲ ਨੂੰ ਲੈ ਕੇ ਤੁਰ ਪੈਂਦੇ ਆ। ਜਿਹੜੀ ਕੰਮ ਦੀ ਗੱਲ ਆ, ਉਹਨੂੰ ਅੱਜ ਤੱਕ ਇਹਨੇ ਹਾਈਲਾਈਟ ਨਹੀਂ ਕੀਤਾ।
ਬਾਬਾ ਜੀ, ਕਈ ਮੁੱਦੇ ਪੰਜਾਬ ਵਿੱਚ ਚੱਲ ਰਹੇ ਨੇ, ਬੰਦੀ ਸਿੰਘਾਂ ਦੀ ਗੱਲ ਕਰੀਏ ਜਾਂ ਫਿਰ ਕਿਸਾਨ ਅੰਦੋਲਨ ਚੱਲ ਰਿਹਾ, ਉਸ ਵੱਲ ਲੋਕਾਂ ਦਾ ਘੱਟ ਧਿਆਨ ਹੈ, ਇਹ ਰੀਲਾਂ ਵੱਲ ਜੋ ਹੈ ਜ਼ਿਆਦਾ ਧਿਆਨ ਹੋ ਗਿਆ।
ਇੱਕ ਉਹ ਕਾਲੀ ਜਿਹੀ ਬਿੱਲੀ ਦੀ ਨੀ ਇੱਕ ਵੀਡੀਓ ਚੱਲਦੀ ਐ ਐ, ਉਹ ਹੀ ਬੜੀ ਹਾਈਲਾਈਟ ਕੀਤੀ ਪਈ ਆ। ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚਲਾਉਣ ਵਾਸਤੇ ਕਹਿ ਰਹੀ ਆ ਵੀ ਇਹ ਲੋਕਾਂ ਦੇ ਘਰ ਘਰ ਦੇ ਵਿੱਚ ਲੋਕਾਂ ਨੇ ਇੱਕਦਮ ਸ਼ਰਮ ਲਾਹ ਕੇ ਰੱਖ ਦਿੱਤੀ ਆ ਕਿ ਚਾਹੇ ਕੋਈ ਧੀ ਆ, ਕੋਈ ਭੈਣ ਆ, ਕੋਈ ਨੂੰਹ ਆ ਜਾਂ ਕੋਈ ਬਜ਼ੁਰਗ ਮਾਤਾ ਆ, ਸਭ ਭੈਣ ਜਿਹੜਾ ਕੋਈ ਰੇਹੜਾ ਵੇਖਦੀਆਂ ਰੇਹੜੇ 'ਤੇ ਬਹਿ ਕੇ ਲੱਗ ਪੈਂਦੀਆਂ ਨੇ, ਜੇ ਕੋਈ ਸਾਈਕਲ ਚੱਕਦੀਆਂ ਸਾਈਕਲ 'ਤੇ ਲੱਗ ਪੈਂਦੀਆਂ ਨੇ। ਤੇ ਘਰਾਂ ਵਿੱਚ ਕਾਫੀ ਨੁਕਸਾਨ ਵੀ ਹੋ ਰਿਹਾ, ਕਿਉਂਕਿ ਜਿਹੜੀ ਐਕਟਿਵਾ ਆ ਜਾਂ ਸਕੂਟਰੀ ਆ ਜਾਂ ਮੋਟਰਸਾਈਕਲ ਆ, ਉਹਨੂੰ ਕਿੱਕ ਮਾਰਦੀਆਂ ਨੇ, ਗੇਅਰ ਪਾਉਂਦੀਆਂ, ਜਾਂ ਫਿਰ ਆਪਣੀ ਲੱਤ ਬਾਂਹ ਤੁੜਾਉਂਦੀਆਂ ਨੇ, ਜਾਂ ਫਿਰ ਜਿਹੜਾ ਮੋਟਰਸਾਈਕਲ ਆ, ਗੱਡੀ ਮੋਟਰ ਆ, ਉਹਦਾ ਨੁਕਸਾਨ ਕਰਾਉਂਦੀਆਂ। ਜੇ ਨਹੀਂ ਕੰਟਰੋਲ ਹੁੰਦਾ, ਜਿਹੜਾ ਰਾਹ ਦੇ ਵਿੱਚ ਕੋਈ ਬੰਦਾ ਵਿਅਕਤੀ ਜਾ ਰਿਹਾ ਜਾਂ ਉਹਦੇ ਤੇ ਚੜ੍ਹਾ ਦਿੰਦੀਆਂ ਨੇ। ਹੁਣ ਦੱਸੋ ਵੀ ਇਹਦੇ ਵਿੱਚ ਕੀ, ਜੇ ਕਿਸੇ ਨੂੰ ਪੰਜਾਬ ਦੀ ਅਸਲੀ ਆਪਣੀ ਭਾਸ਼ਾ ਬੋਲਦੀ ਹੈ ਤਾਂ ਉਹਨਾਂ ਨੂੰ ਭਾਸ਼ਾ ਸਮਝ ਨਹੀਂ ਆਉਣੀ ਵੀ ਸਾਡੇ ਪੰਜਾਬ ਦੀ ਭਾਸ਼ਾ ਕੀ ਆ। ਆਉਂਦੀ ਕਿਸੇ ਨੂੰ? ਕਿਸੇ ਨੂੰ ਨਹੀਂ ਪਤਾ ਹੈਗਾ ਵੀ ਅੱਲਣ ਕਿਹਨੂੰ ਕਹਿੰਦੇ ਨੇ, ਹੈਂ, ਸਲੂਣਾ ਕਿਹਨੂੰ ਕਹਿੰਦੇ ਨੇ, ਪਤਾ ਕਿਸੇ ਨੂੰ ਨਹੀਂ ਪਤਾ ਹੈਗਾ। ਅੱਜ ਕੱਲ੍ਹ ਬਸ ਇੰਨਾ ਪਤਾ ਆ ਕਿ ਬਸ ਸਾਗਰ ਦੀ ਵਹੁਟੀ ਵਾਲੀ ਇੱਕ ਲੱਤ ਫੜੀ ਹੋਈ ਆ, ਬਸ ਉਹਦੇ ਪਿੱਛੇ ਆਪਣੀਆਂ ਲੱਤਾਂ ਤੁੜਾਉਣ ਲੱਗੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਕੱਲ੍ਹ ਇੱਕ ਗੀਤ ਬਹੁਤ ਜ਼ਿਆਦਾ ਚਰਚਾ ਵਿੱਚ ਹੈ, ਸਾਗਰ ਦੀ ਵਹੁਟੀ ਲੱਗੀ ਇੰਡੀਕਾ ਚਲਾਉਣ। ਇਹ ਗਾਣਾ ਜੋ ਹੈ ਬਹੁਤ ਜ਼ਿਆਦਾ ਚਰਚਾ ਵਿੱਚ ਹੈ। ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਫਿਲਮੀ ਜਾਂ ਗਾਇਕ ਕਲਾਕਾਰ ਨੇ, ਉਹਨਾਂ ਵੱਲੋਂ ਵੀ ਰੀਲਾਂ ਬਣਾਈਆਂ ਜਾ ਰਹੀਆਂ ਨੇ। ਸਮਾਜ ਕਿੱਧਰ ਜਾ ਰਿਹਾ ਇਸ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਰੀਲਾਂ ਦਾ ਦੌਰ ਇਸ ਸਮੇਂ ਬਹੁਤ ਜ਼ਿਆਦਾ ਚੱਲ ਰਿਹਾ ਹੈ। ਲੋਕ ਮਾਵਾਂ ਭੈਣਾਂ ਦੇ ਨਾਲ ਜਿਹੜੇ ਨੇ ਰੀਲਾਂ ਬਣਾ ਕੇ ਇੱਕ ਦਿਨ ਵਿੱਚ ਹੀ ਫੇਮਸ ਜਿਹੜਾ ਹੋਣਾ ਚਾਹੁੰਦੇ ਨੇ। ਇਸ ਲਈ ਗੱਲ ਕਰਨ ਵਾਸਤੇ ਪ੍ਰਗਟ ਸਿੰਘ ਖਾਲਸਾ ਜੀ ਸਾਡੇ ਨਾਲ ਨੇ ਤੇ ਇੱਧਰ ਮਲਕੀਤ ਸਿੰਘ ਮਾਲੜਾ ਸਮਾਜ ਸੇਵੀ, ਉਹ ਵੀ ਸਾਡੇ ਨਾਲ ਨੇ। ਗੱਲਬਾਤ ਕਰਦੇ ਹਾਂ। ਪਹਿਲਾਂ ਤੇ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦੇਖ ਰਹੇ ਹੋ ਕਿ ਇੱਕ ਗਾਣਾ ਜੋ ਹੈ ਇੱਕਦਮ ਕਰੀਬ 17-18 ਸਾਲ ਬਾਅਦ ਬਾਹਰ ਆਇਆ, ਤਾਂ ਉੱਤੇ ਲਗਾਤਾਰ ਜਿਹੜੇ ਨੇ ਰੀਲਾਂ ਬਣਾਈਆਂ ਜਾ ਰਹੀਆਂ ਨੇ, ਤੇ ਕਿੱਦਾਂ ਤੁਸੀਂ ਜਿਹੜਾ ਸਾਗਰ ਹੈ ਉਸਦੀ ਫੈਮਿਲੀ ਨੂੰ ਵੀ ਜਾਣਦੇ ਹੋ, ਤੁਸੀਂ ਕੀ ਸਮਝਦੇ ਹੋ ਇਸ ਗੀਤ ਨੂੰ ਕਿਉਂ ਫੇਮਸ ਕੀਤਾ ਜਾ ਰਿਹਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਗਾਣਾ 2005 ਦੇ ਵਿੱਚ ਚੱਲਿਆ ਸੀਗਾ, ਉਸ ਟਾਈਮ ਹੀ ਇਹ ਗਾਇਆ ਗਿਆ ਸੀਗਾ। ਗਾਣੇ ਦੇ ਜਿੰਨੇ ਵੀ ਇਹਨੇ ਗਾਏ ਸਾਰੇ ਕੰਜਰਪੁਣੇ ਵਾਲੇ ਹੀ ਗਾਏ, ਕੋਈ ਚੱਜ ਦਾ ਗਾਣਾ ਤਾਂ ਕੋਈ ਵੀ ਨਹੀਂ ਗਾਇਆ, ਸਾਰੇ ਕੰਜਰਪੁਣੇ ਵਾਲੇ ਹੀ ਗਾਏ ਆ। ਤੇ ਇਸੇ ਕਰਕੇ ਇਹਨੂੰ ਕੁੱਟ ਵੀ ਪਈ ਸੀ ਇਸੇ ਗਾਣੇ ਦੇ ਵਿੱਚ। ਉਹ ਮਾਮਲਾ ਇਸ ਤਰੀਕੇ ਦਾ ਆਇਆ ਵੀ ਜਿਹੜਾ ਇਹਦਾ ਗਾਣੇ, ਜਿੰਨੇ ਵੀ ਗਾਣੇ ਚੱਲ ਰਹੇ ਆ, ਕੋਈ ਵੀ ਧੀਆਂ ਭੈਣਾਂ ਦੇ ਵਿੱਚ ਸਮਾਜ 'ਚ ਬਹਿ ਕੇ ਸੁਣਨ ਵਾਲੇ ਨਹੀਂ ਆ, ਬਿਲਕੁਲ ਗਾਣੇ ਸੁਣਨ ਵਾਲੇ ਲਾਇਕ ਨਹੀਂ ਹੈਗੇ। ਇਹ ਬਸ ਕੰਜਰਪੁਣੇ ਵਿੱਚ ਹੀ ਆ ਤੇ ਕੰਜਰਪੁਣੇ 'ਚ ਹੀ ਚੱਲਦਾ ਇਹ ਸਾਗਰ।
ਜਿਹੜੀ ਇਹ ਇਸ ਗੀਤ ਦੀ ਗੱਲ ਹੋ ਰਹੀ ਹੈ, ਸਾਗਰ ਦੀ ਵਹੁਟੀ ਦੀ ਗੱਲ ਹੋ ਰਹੀ ਹੈ, ਕਾਰ ਚਲਾਉਣ ਦੀ ਗੱਲ ਹੋ ਰਹੀ ਹੈ, ਇਸ ਵਿੱਚ ਕੀ ਤੁਹਾਨੂੰ ਗੰਦਗੀ ਲੱਗੀ ਹੈ?
ਕਿਹੜੀ ਵਹੁਟੀ ਦੀ ਗੱਲ ਕਰਦੇ ਹੋ? ਸਾਗਰ ਦੀਆਂ ਵਹੁਟੀਆਂ ਕਿੰਨੀਆਂ ਨੇ? ਪਹਿਲਾਂ ਤਾਂ ਇਹ ਪਤਾ ਕਰੋ ਨਾ ਵੀ ਕਿੰਨਵੇਂ ਨੰਬਰ ਤੇ ਵਾਲੀ ਵਹੁਟੀ ਨੇ ਗੱਡੀ ਚਲਾਉਣ ਦੀ ਗੱਲ ਕੀਤੀ ਆ। ਸਾਗਰ ਦੀਆਂ ਨੇ ਪਹਿਲਾਂ ਵੀ ਦੋ ਦਿਨ ਭੱਜ ਗਈਆਂ ਨੇ, ਸਾਗਰ ਦੇ ਡਾਂਸਰਾਂ ਵੀ ਨਹੀਂ ਰੁਕੀਆਂ। ਤੇ ਜਦੋਂ ਕਿਸੇ ਨੇ ਗੱਲ ਕੀਤੀ ਕਿ ਭਾਈ ਤੇਰੀ ਤਾਂ ਵਾਈਫ ਵੀ ਭੱਜ ਗਈ ਤੇ ਤੇਰੀ ਕਲਾਕਾਰਨੀ ਵੀ ਭੱਜ ਗਈ ਤੇ ਤੇਰੀ ਡਾਂਸਰਨੀ ਵੀ ਭੱਜ ਗਈ, ਤੇ ਇਹਨੇ ਉਸ ਗੱਲ ਦੇ ਵਿੱਚ ਬੜੀ ਗਲਤ ਟਿੱਪਣੀ ਕੀਤੀ ਇਹਨੇ। ਇਹਨਾਂ ਦੀ ਗਾਇਕੀ ਆ ਲੱਚਰਪੁਣਾ, ਕੰਜਰਪੁਣਾ ਜੋ ਵੀ ਆਪਣਾ ਸਾਈਡ ਤੇ ਰੱਖਿਆ ਕਰਨ, ਜਿਹਦੇ ਵਿੱਚ ਸਾਡੇ ਗੁਰੂਆਂ ਦਾ ਨਾਮ ਨਾ ਲਿਆ ਕਰਨ। ਇਹਨੇ ਦਸਵੇਂ ਪਾਤਸ਼ਾਹ ਸਾਡੇ ਗੁਰੂ ਗੋਬਿੰਦ ਸਿੰਘ ਦਾ ਨਾਮ ਲਿਆ ਵਿੱਚ ਇਹਨੇ। ਕਹਿੰਦਾ ਉਹਦੀਆਂ ਤੇ ਦੋ ਬੀਬੀਆਂ ਸੀਗੀਆਂ, ਉਹਦੀਆਂ ਦੋ ਪਤਨੀਆਂ ਸੀਗੀਆਂ। ਇਹਦਾ ਕਹਿਣ ਦਾ ਅਧਿਕਾਰ ਹੀ ਨਹੀਂ ਸੀਗਾ, ਕਿਉਂਕਿ ਇਹ ਸਿਰੇ ਦਾ ਕੰਜਰ ਬੰਦਾ, ਅਸੀਂ ਇਹਨੂੰ ਨਹੀਂ ਜਾਣਦੇ। ਪਰ ਜਿਹੜੇ ਹਾਲਾਤ ਹੁਣ ਇਸ ਟਾਈਮ ਉਹਦੀ, ਸਾਡੇ ਸਿੰਘਾਂ ਨੇ ਸੋਧਾ ਵੀ ਲਾਇਆ ਸੀ ਇਹਦਾ, ਤੇ ਇਹਦੀ ਚੰਗੀ ਕੁੱਟ ਕਟਾਪਾ ਦੀ ਲੱਤਾਂ ਵੀ ਤੋੜੀਆਂ ਸੀਗੀਆਂ, ਟਕਾ ਕੇ ਬਹੁਤ ਕੁੱਟਿਆ ਸੀ ਇਹਨੂੰ, ਤੇ ਦੋਨੋਂ ਲੱਤਾਂ ਵੀ ਤੋੜਤੀਆਂ ਸੀਗੀਆਂ।
ਕਿੰਨੇ ਸਮੇਂ ਪਹਿਲਾਂ ਦੀ ਗੱਲ ਕਰ?
ਇਹ 2005 ਦੀ ਗੱਲ ਆ। ਹਾਂ, ਉਸ ਟਾਈਮ ਇਹਦਾ ਕਟਾਪਾ ਚੰਗਾ ਚੜਿਆ ਸੀ, ਇਹਦੀ ਚੰਗੀ ਸੇਵਾ ਲੱਗੀ ਸੀ, ਤੇ ਦੁਬਾਰਾ ਇਹ ਉਹ ਗੱਲ ਦੇ ਵਿੱਚ ਨਹੀਂ ਬੋਲਿਆ। ਤੇ ਆਹ ਹੁਣ ਦੁਬਾਰਾ ਫੇਰ ਇਹਨੇ ਬਵਾਲ ਖੜਾ ਕਰ ਦਿੱਤਾ ਕਿ ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚਲਾਉਣ ਵਾਸਤੇ ਕਹਿ ਰਹੀ ਆ ਵੀ ਇਹ ਲੋਕਾਂ ਦੇ ਘਰ ਘਰ ਦੇ ਵਿੱਚ ਲੋਕਾਂ ਨੇ ਇੱਕਦਮ ਸ਼ਰਮ ਲਾਹ ਕੇ ਰੱਖ ਦਿੱਤੀ ਆ ਕਿ ਚਾਹੇ ਕੋਈ ਧੀ ਆ, ਕੋਈ ਭੈਣ ਆ, ਕੋਈ ਨੂੰਹ ਆ ਜਾਂ ਕੋਈ ਬਜ਼ੁਰਗ ਮਾਤਾ ਆ, ਸਭ ਭੈਣ ਜਿਹੜਾ ਕੋਈ ਰੇਹੜਾ ਵੇਖਦੀਆਂ ਰੇਹੜੇ 'ਤੇ ਬਹਿ ਕੇ ਲੱਗ ਪੈਂਦੀਆਂ ਨੇ, ਜੇ ਕੋਈ ਸਾਈਕਲ ਚੱਕਦੀਆਂ ਸਾਈਕਲ 'ਤੇ ਲੱਗ ਪੈਂਦੀਆਂ ਨੇ। ਤੇ ਘਰਾਂ ਵਿੱਚ ਕਾਫੀ ਨੁਕਸਾਨ ਵੀ ਹੋ ਰਿਹਾ, ਕਿਉਂਕਿ ਜਿਹੜੀ ਐਕਟਿਵਾ ਆ ਜਾਂ ਸਕੂਟਰੀ ਆ ਜਾਂ ਮੋਟਰਸਾਈਕਲ ਆ, ਉਹਨੂੰ ਕਿੱਕ ਮਾਰਦੀਆਂ ਨੇ, ਗੇਅਰ ਪਾਉਂਦੀਆਂ, ਜਾਂ ਫਿਰ ਆਪਣੀ ਲੱਤ ਬਾਂਹ ਤੁੜਾਉਂਦੀਆਂ ਨੇ, ਜਾਂ ਫਿਰ ਜਿਹੜਾ ਮੋਟਰਸਾਈਕਲ ਆ, ਗੱਡੀ ਮੋਟਰ ਆ, ਉਹਦਾ ਨੁਕਸਾਨ ਕਰਾਉਂਦੀਆਂ। ਜੇ ਨਹੀਂ ਕੰਟਰੋਲ ਹੁੰਦਾ, ਜਿਹੜਾ ਰਾਹ ਦੇ ਵਿੱਚ ਕੋਈ ਬੰਦਾ ਵਿਅਕਤੀ ਜਾ ਰਿਹਾ ਜਾਂ ਉਹਦੇ ਤੇ ਚੜ੍ਹਾ ਦਿੰਦੀਆਂ ਨੇ। ਹੁਣ ਦੱਸੋ ਵੀ ਇਹਦੇ ਵਿੱਚ ਕੀ।
ਬਾਬਾ ਜੀ, ਉਹ ਤੇ ਗੀਤ ਸੀ, ਗੀਤ ਬਣਾਇਆ ਗਿਆ, ਲੇਕਿਨ ਲੋਕਾਂ ਨੂੰ ਉਹ ਗੀਤ ਦੇ ਪਿੱਛੇ ਲੱਗ ਗਏ ਨੇ। ਕਰੀਬ 16, 17, 18 ਸਾਲ ਬਾਅਦ ਜੋ ਹੈ ਇਹਨਾਂ ਨੂੰ ਗੀਤ ਤੇ ਰੀਲਾਂ ਬਣਾਉਣ ਦੀ ਯਾਦ ਆ ਗਈ।
ਦੇਖੋ ਜੀ, ਇਹ ਲੋਕਾਂ ਦੀ ਗਲਤੀ ਆ ਕਿ ਇੱਕ ਨਿਕੰਮਾ ਜਿਹਾ ਬੰਦਾ, ਬੇਵਕੂਫ ਤੇ ਘਟੀਆ ਕਿਸਮ ਦਾ ਇਨਸਾਨ ਜਿਹੜਾ ਧਰਮ ਦਾ ਨਹੀਂ ਬਣਿਆ, ਚੱਕ ਕੇ ਉਹਨੂੰ ਹਾਈਲਾਈਟ ਕਰ ਦਿੰਦੇ ਆ। ਕੋਈ ਵੀ ਚੀਜ਼ ਆ, ਅੱਜ ਕੱਲ੍ਹ ਦਾ ਦੌਰ ਆ ਵੀ ਜਿਹੜੀ ਵੀ ਰੀਲ ਤੁਰਦੀ ਆ ਨਾ, ਉਸ ਰੀਲ ਨੂੰ ਲੈ ਕੇ ਤੁਰ ਪੈਂਦੇ ਆ। ਜਿਹੜੀ ਕੰਮ ਦੀ ਗੱਲ ਆ ਉਹਨੂੰ ਅੱਜ ਤੱਕ ਇਹਨੇ ਹਾਈਲਾਈਟ ਨਹੀਂ ਕੀਤਾ।
ਬਾਬਾ ਜੀ, ਕਈ ਮੁੱਦੇ ਪੰਜਾਬ ਵਿੱਚ ਚੱਲ ਰਹੇ ਨੇ, ਬੰਦੀ ਸਿੰਘਾਂ ਦੀ ਗੱਲ ਕਰੀਏ ਜਾਂ ਫਿਰ ਕਿਸਾਨ ਅੰਦੋਲਨ ਚੱਲ ਰਿਹਾ, ਉਸ ਵੱਲ ਲੋਕਾਂ ਦਾ ਘੱਟ ਧਿਆਨ ਹੈ, ਇਹ ਰੀਲਾਂ ਵੱਲ ਜੋ ਹੈ ਜ਼ਿਆਦਾ ਧਿਆਨ ਹੋ ਗਿਆ। ਕਰਦੇ ਹਾਂ ਵੱਡੀ ਗੱਲ, ਜਿਹੜੇ ਵੱਡੇ ਕਲਾਕਾਰ ਨੇ ਜਿਨ੍ਹਾਂ ਨੂੰ ਕਿਹਾ ਗਿਆ ਕਿ ਤੁਸੀਂ ਆ ਕੇ ਕਿਸਾਨ ਅੰਦੋਲਨ ਵਿੱਚ ਆ ਕੇ ਸਾਥ ਖੜੇ ਹੋਵੋ, ਉਹ ਖੜੇ ਨਹੀਂ। ਅੱਜ ਇਸ ਰੀਲ ਦੀ ਗੱਲ ਕਰ ਰਹੇ ਨੇ, ਸਾਗਰ ਦੀ ਵਹੁਟੀ ਦੀ ਗੱਲ ਕਰ ਰਹੇ ਨੇ ਉਹ ਲੋਕ।
ਦੇਖੋ, ਜਿੰਨੇ ਵੀ ਕਲਾਕਾਰ ਆ, ਜਿੰਨੇ ਵੀ ਫਿਲਮਕਾਰ ਆ, ਜਿੰਨੇ ਵੀ ਹੀਰੋ ਨੇ, ਚਾਹੇ ਐਕਟਰ ਆ, ਆਉਂਦੇ ਤਾਂ ਖੇਤਾਂ ਦੇ ਵਿੱਚ ਹੀ ਆ ਨਾ, ਜੱਟਾਂ ਦੇ ਖੇਤਾਂ 'ਚ ਆਉਂਦੇ ਨੇ। ਚਾਹੇ ਜਿਹੜਾ ਵੀ ਜ਼ਮੀਨ ਦਾ ਮਾਲਕ ਹੈ ਜਾਂ ਜ਼ਮੀਨ ਦਾ ਕਾਸ਼ਤਕਾਰ ਆ, ਉਹ ਜ਼ਮੀਂਦਾਰ ਆ, ਉਹਨਾਂ ਦੇ ਕਣਕਾਂ, ਝੋਨਾ, ਤੋਰੀਆਂ ਦੇ ਵਿੱਚ, ਗੰਨਿਆਂ ਦੇ ਵਿੱਚ, ਕਮਾਦ ਜੋ ਵੀ ਚਰੀ ਬਾਜ ਦੇ ਵਿੱਚ ਆ ਕੇ ਫਿਲਮ ਕਰਦੇ ਨੇ, ਤੇ ਉਹ ਆ ਕੇ ਕਰਦੇ ਤੇ ਜ਼ਮੀਨਾਂ ਦੇ ਵਿੱਚ ਹੀ ਆ ਨਾ, ਤੇ ਉਹਨਾਂ ਦਾ ਵੀ ਅਧਿਕਾਰ ਬਣਦਾ ਵੀ ਆ ਕੇ ਖੇਤਾਂ ਦੇ ਵਿੱਚ ਵਾਲਿਆਂ ਨਾਲ ਸਾਥ ਦੇਣ, ਕਿਸਾਨ ਮੋਰਚੇ ਦਾ ਸਾਥ ਦੇਣ, ਵੀ ਉਹਨਾਂ ਦਾ ਅਧਿਕਾਰ ਹੈ। ਜਿੰਨੇ ਵੀ ਫਿਲਮੀ ਅਭਿਨੇਤਾ ਨੇ ਆਉਂਦੇ ਤੇ ਪੰਜਾਬ 'ਚ ਪੱਗਾਂ ਸਾਰੀਆਂ ਬੰਨ੍ਹ ਲੈਂਦੇ ਆ, ਹਰ ਕੋਈ ਪੱਗ ਬੰਨ੍ਹ ਕੇ ਕੋਈ ਸਾਰੰਗੜੀ ਦੀ ਲੜਾਈ ਦੀ ਕੋਈ ਫਿਲਮ ਬਣਾ ਲੈਂਦਾ, ਕੋਈ ਬਾਰਡਰ ਦੀ ਫਿਲਮ ਬਣਾ ਲੈਂਦਾ। ਬਣਦੀ ਤਾਂ ਖੇਤਾਂ ਦੇ ਵਿੱਚ ਹੀ ਆ ਨਾ, ਬਾਹਰ ਤੇ ਬਣਦੀ ਨਹੀਂ ਆ। ਤੇ ਇਹ ਕਰਕੇ ਇਹਨਾਂ ਨੂੰ ਸਾਥ ਦੇਣਾ ਚਾਹੀਦਾ ਆ, ਚਾਹੇ ਜਿੰਨੇ ਵੀ ਪੰਜਾਬੀ ਫਿਲਮਕਾਰ ਨੇ, ਚਾਹੇ ਜਿੰਨੇ ਵੀ ਆ ਜਿਹੜੇ, ਮੈਂ ਉਹਨਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ ਵੀ ਤੁਹਾਨੂੰ ਆਪੇ ਹੀ ਪਤਾ ਵਾ ਵੀ ਜਿੰਨੇ ਵੀ ਪੰਜਾਬੀ ਫਿਲਮਾਂ ਬਣਾ ਰਹੇ ਆ ਪੰਜਾਬ ਦੇ ਵਿੱਚ, ਕਿਸੇ ਵੀ ਵਿਸ਼ੇ ਦੀ ਬਣਾ ਰਹੇ ਆ, ਪਰ ਬਣਾ ਦੇ ਖੇਤਾਂ ਦੀ ਰਹੇ ਆ, ਤੇ ਲੋਕਾਂ ਦੇ ਘਰਾਂ ਦੇ ਪੁਰਾਣੇ ਮਕਾਨਾਂ ਦੇ ਵਿੱਚ ਪੁਰਾਣੇ ਵਿਰਸੇ ਨੂੰ ਲੈ ਕੇ ਤੁਰਦੇ ਆ, ਤੇ ਫਿਰ ਉਹਨਾਂ ਦਾ ਸਾਥ ਦੇਣ ਦਾ ਅਧਿਕਾਰ ਆ। ਕਿਉਂ ਨਹੀਂ ਦਿੰਦੇ ਅਧਿਕਾਰ? ਜਿਹੜੇ ਬੰਦੇ ਕੰਮ ਕਰਨਾ ਉਹ ਕਰਨ। ਸਾਗਰ ਦੀ ਵਹੁਟੀ ਦੇ ਪਿੱਛੇ ਪਏ ਆ, ਜਿਹੜੀ 2 ਟਕੇ ਦੀ ਜਨਾਨੀ ਨਹੀਂ ਆ, ਤੇ ਨਾ ਹੀ ਸਾਗਰ ਕਿਸੇ ਕੰਮ ਦਾ, ਲੁੱਚਾ ਲਫੰਗੜ। ਅਸੀਂ ਜਿਹੜੇ ਬੰਦੇ ਨੂੰ ਆਪਾਂ ਜ਼ਿਆਦਾ ਲੈ ਕੇ ਤੁਰਨਾ, ਉਹਨੂੰ ਲੈ ਕੇ ਤੁਰਨਾ ਚਾਹੀਦਾ। ਸਾਡਾ ਜਿਹੜਾ ਕੰਮ ਹੈ, ਜਿਹੜਾ ਸਾਡਾ ਕੰਮ ਹੈ ਸਮਾਜ ਦਾ, ਅਸੀਂ ਆਪਣੇ ਪੰਜਾਬ ਦਾ ਵਿਰਸਾ ਵੇਖਣਾ, ਕੰਜਰਾਂ ਦਾ ਵਿਰਸਾ ਨਹੀਂ ਵੇਖਣਾ। ਵਿਰਸਾ ਇੱਕ ਨਹੀਂ ਹੈਗਾ, ਇਕੱਲਾ ਇੱਕ ਲੈਕਚਰ ਗਾਣਾ ਤੇ ਭੰਗੜਾ ਪਾ ਲਿਆ ਤੇ ਵਿਰਸਾ ਨਹੀਂ ਹੈਗਾ। ਵਿਰਸੇ ਭਾਸ਼ਾਵਾਂ ਵੀ ਚਾਹੀਦੀਆਂ ਨੇ। ਜੇ ਕਿਸੇ ਨੂੰ ਪੰਜਾਬ ਦੀ ਅਸਲੀ ਆਪਣੀ ਭਾਸ਼ਾ ਬੋਲਦੀ ਹੈ ਤਾਂ ਉਹਨਾਂ ਨੂੰ ਭਾਸ਼ਾ ਸਮਝ ਨਹੀਂ ਆਉਣੀ ਵੀ ਸਾਡੇ ਪੰਜਾਬ ਦੀ ਭਾਸ਼ਾ ਕੀ ਆ। ਆਉਂਦੀ ਕਿਸੇ ਨੂੰ? ਕਿਸੇ ਨੂੰ ਨਹੀਂ ਪਤਾ ਹੈਗਾ ਵੀ ਆਲਣ ਕਿਹਨੂੰ ਕਹਿੰਦੇ ਨੇ, ਹੈਂ, ਸਲੂਣਾ ਕਿਹਨੂੰ ਕਹਿੰਦੇ ਨੇ, ਪਤਾ ਕਿਸੇ ਨੂੰ ਨਹੀਂ ਪਤਾ ਹੈਗਾ। ਅੱਜ ਕੱਲ੍ਹ ਬਸ ਇੰਨਾ ਪਤਾ ਆ ਬਸ ਸਾਗਰ ਦੀ ਵਹੁਟੀ ਵਾਲੀ ਇੱਕ ਲੱਤ ਫੜੀ ਹੋਈ ਆ, ਬਸ ਉਹਦੇ ਪਿੱਛੇ ਆਪਣੀਆਂ ਲੱਤਾਂ ਤੁੜਾਉਣ ਲੱਗੇ ਹੋਏ ਆ।
ਮਾਲੜਾ ਜੀ ਵੀ ਸਾਡੇ ਨਾਲ ਨੇ। ਮਾਲੜਾ ਜੀ, ਤੁਸੀਂ ਬੜਾ ਵਧੀਆ ਇੱਕ ਪਹਿਲਾਂ ਇੱਕ ਤੁਹਾਡੇ ਨਾਲ ਇੰਟਰਵਿਊ ਹੋਇਆ ਸੀ, ਤੁਸੀਂ ਨਾਗਨੀ ਦੀ ਗੱਲ ਚੁੱਕੀ ਸੀ ਬੜੇ ਜੋਸ਼ ਦੇ ਨਾਲ, ਉਸ ਤੋਂ ਬਾਅਦ ਨਾਗਨੀ ਥੋੜ੍ਹੀ ਢਿੱਲੀ ਵੀ ਪੈ ਗਈ ਸੀ। ਇਸ ਗੀਤ ਨੂੰ, ਇਸ ਜਿਹੜੇ ਰੀਲਾਂ ਬਣਾਈਆਂ ਜਾ ਰਹੀਆਂ ਨੇ, ਉਸ ਨੂੰ ਕਿੱਦਾਂ ਦੇਖਦੇ ਹੋ?
ਅਸੀਂ ਤੁਹਾਡੇ ਅਤੇ ਤੁਹਾਡੇ ਚੈਨਲ ਦੇ ਧੰਨਵਾਦੀ ਹਾਂ, ਜਿਹਨੇ ਸਾਡੇ ਗਾਹੇ ਬਗਾਹੇ ਬੋਲ ਲੈਂਦੇ ਹੋ ਤੇ ਲੋਕਾਂ ਦੇ ਰੂਬਰੂ ਕਰਾਉਂਦੇ ਆ। ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਉਹ ਲੋਕੋ, ਜੇ ਤੁਹਾਨੂੰ ਗਾਉਣ ਦਾ ਚਾਅ ਹੀ ਆ ਜਾਂ ਵੀਡੀਓ ਬਣਾਉਣ ਦਾ ਚਾਅ ਹੀ ਆ, ਫਿਰ ਬਣਾਓ, ਗੁਰਾਂ ਦੇ ਸਾਹਿਬਜ਼ਾਦਿਆਂ ਤੇ ਬਣਾਓ। 7 ਸਾਲ ਤੇ 9 ਸਾਲ ਦੀ ਉਮਰ ਹੋਵੇ ਤੇ ਸਾਡੇ ਲਈ ਸ਼ਹਾਦਤਾਂ ਪਾ ਗਏ, ਉਹ ਸੂਬਾ ਸਰਹੰਦ ਨੂੰ ਲਲਕਾਰ ਗਏ। ਉਹ ਗੀਤ ਲਿਖਣ ਵਾਲਿਓ, ਗੀਤ ਗਾਉਣ ਵਾਲਿਓ, ਵੀਡੀਓ ਬਣਾਉਣ ਵਾਲਿਓ, ਜੇ ਵੀਡੀਓ ਬਣਾਉਣ ਦਾ ਹੀ ਚਾਅ ਵਾ, ਸ਼ਹੀਦ ਊਧਮ ਸਿੰਘ ਤੇ ਬਣਾਓ।
ਕੱਲਾ ਭਾਰਤ ਮਾਤਾ ਦਾ ਸਪੂਤ ਜਦੋਂ ਗਿਆ ਅਮਰੀਕਾ ਦੇਸ਼ ਦੇ ਵਿੱਚ ਗੋਰੇ ਦਾ ਘੋਗਾ ਚਿੱਤ ਕਰਨ, ਉਹਨਾਂ ਤੇ ਬਣਾਓ। ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਤੇ ਵੀਡੀਓ ਬਣਾਓ, ਸਰਦਾਰ ਕਰਤਾਰ ਸਿੰਘ ਸਰਾਭਾ ਤੇ ਬਣਾਓ, ਜਿਹੜੇ ਇਹਨਾਂ ਦੇ ਕ੍ਰਾਂਤੀਕਾਰੀ ਗੁਰੂ ਸਨ। ਅਸੀਂ ਪਿਛਲੇ ਥੋੜੇ ਦਿਨਾਂ ਦੀ ਗੱਲ ਆ, ਉੱਥੋਂ ਕੋਈ ਬੀਬੀ ਸੱਸੀ ਪੁੰਨੂ ਸੋਹਣੀ ਮਹੀਵਾਲ, ਹਾਲਾਂਕਿ ਗਲਤ ਨਹੀਂ ਗੱਲ, ਗਲਤ ਨਹੀਂ ਗੱਲ, ਸੱਸੀ ਪੁੰਨੀ ਸੋਹਣੀ ਮਹੀਵਾਲ ਦਾ ਗੀਤ ਗਾ ਰਹੀ ਸੀ ਸਟੇਜ ਤੋਂ। ਅਸੀਂ ਨਾਲ ਬੀਬਾ ਜੀ ਬੈਠੇ, ਉਹਨਾਂ ਨੂੰ ਕਿਹਾ, ਸਾਡੀ ਭਾਵਨਾ ਅੰਦਰੋਂ ਤੜਫੀ ਕੁਰਲਾਈ ਕਿ ਬੀਬਾ ਇਹ ਗੀਤ ਗਾਉਣ ਦਾ ਸਮਾਂ ਨਹੀਂ, ਕਿਉਂਕਿ ਬਾਰਡਰ ਤੇ ਸ਼ੁਭ ਕਰਨ ਸ਼ਹੀਦ ਹੋਇਆ ਹੋਵੇ। ਇਹ ਬੀਬੀ ਨੂੰ ਸੱਸੀ ਪੁੰਨੀ, ਸੱਸੀ ਪੁੰਨੂ ਸੋਹਣੀ ਮਹੀਵਾਲ ਯਾਦ ਆਉਂਦੇ ਨੇ। ਉਹ ਬੀਬਾ ਜੇ ਗਾਉਣ ਦਾ ਚਾਅ ਈ ਆ, ਉਹ 750 ਪਹਿਲਾਂ ਕਿਸਾਨ ਮਜ਼ਦੂਰ ਆਮ ਲੋਕਾਂ ਦੇ ਵਿੱਚੋਂ ਸ਼ਹੀਦ ਹੋਏ ਨੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਸਬੰਧ 'ਚ, ਉਹਨਾਂ ਤੇ ਗੀਤ ਗਾਓ, ਉਹਨਾਂ ਤੇ ਵੀਡੀਓ ਬਣਾਓ। ਇਹ ਕੀ ਸੱਸੀ ਪੁੰਨੀ ਸੋਹਣੀ ਮਹੀਵਾਲ, ਇਹ ਪਿਛਲੇ ਸਮੇਂ ਦੀਆਂ ਗੱਲਾਂ ਸੀ। ਤੇ ਹੁਣ ਤਾਂ ਸਰਕਾਰਾਂ ਜੇ ਕਹਿਣ ਤੋਂ ਗੁਰੇਜ਼ ਨਾ ਕਰੀਏ, ਹਿੱਕ ਠੋਕ ਕੇ ਕਹਿੰਦੇ ਆ, ਕਿਉਂਕਿ ਸਾਨੂੰ ਕਈ ਵੀ ਚੈਨਲ ਵਾਲੇ ਵੀ ਕਹਿੰਦੇ ਨੇ, ਕਈ ਪੱਤਰਕਾਰ ਵੀ ਕਹਿੰਦੇ ਨੇ ਵੀ ਕਿਹੜੇ ਸ਼ਹੀਦ ਦਾ ਤੂੰ ਵਾਰਸ ਆ। ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਅਸੀਂ ਸਾਰੇ ਸ਼ਹੀਦਾਂ ਨੂੰ ਉੱਠਦੇ, ਬਹਿੰਦੇ, ਖਾਂਦੇ, ਪੀਂਦੇ, ਤੁਰਦੇ, ਫਿਰਦੇ ਯਾਦ ਕਰਦੇ ਆ, ਉਹਨਾਂ ਨੂੰ ਹਰ ਟਾਈਮ ਯਾਦ ਰੱਖਦੇ ਆ। ਤੇ ਜ਼ਰੂਰੀ ਨਹੀਂ ਹੁੰਦਾ ਵੀ ਖੂਨੀ ਰਿਸ਼ਤਾ ਹੋਵੇ ਉਹੀ ਵਾਰਸ ਹੋਊਗਾ। ਅਸੀਂ ਉਹਨਾਂ ਨੂੰ ਯਾਦ ਰੱਖਦੇ ਆ। ਅਸੀਂ ਬਹੁਤਾ ਨਾ ਬੋਲਦੇ ਹੋਈਏ ਇੱਕ ਗੱਲ ਜ਼ਰੂਰ ਕਹਾਂਗੇ, ਹਾਂ ਵੀਡੀਓ ਬਣਾਉਣ ਵਾਲਿਓ, ਗੰਦੀਆਂ ਵੀਡੀਓ ਬਣਾਉਣੀਆਂ ਬਾਜ਼ ਆ ਜਾਓ, ਬਾਜ਼ ਆ ਜਾਓ। ਸਮਾਂ ਮੰਗ ਨਹੀਂ ਕਰਦਾ, ਸਮਾਂ ਮੰਗ ਨਹੀਂ ਕਰਦਾ, ਸਮਾਂ ਮੰਗ ਕਰਦਾ। ਐ ਟਾਈਮ ਕਿਸਾਨਾਂ ਉੱਤੇ, ਮਜ਼ਦੂਰਾਂ ਉੱਤੇ, ਆਮ ਬੰਦੇ ਉੱਪਰ ਕਾਰਪੋਰੇਟ ਘਰਾਣਿਆਂ ਨੇ ਮਤਲਬ ਲੁੱਟਣ ਤੇ ਕੁੱਟਣ ਲੱਗੇ ਹੋਏ ਨੇ। ਆਹ ਦੇਖੋ, ਜੇ ਕਹਿਣ ਤੋਂ ਨਾ ਗੁਰੇਜ਼ ਕਰੀਏ, ਪਾਲਿਸੀ ਕਾਰਪੋਰੇਟ ਘਰਾਣਿਆਂ ਦੀ ਸਰਕਾਰਾਂ ਦੇ ਦੁਆਰਾ ਲਾਗੂ ਕਰਨ ਲੱਗੇ ਨੇ। ਉਹ ਹੱਕ ਮੰਗਣ ਜਾ ਰਹੇ ਆ, ਹੱਕ ਮੰਗਣ, ਨਾ ਕਿ ਕਿਸੇ ਨੂੰ ਲੁੱਟਣ, ਨਾ ਕਿਸੇ ਨੂੰ ਕੁੱਟਣ, ਹੱਕ ਮੰਗਣ ਜਾ ਰਹੇ ਸੀਗੇ ਕਿਸਾਨ, ਮਜ਼ਦੂਰ, ਆਮ ਲੋਕ। ਆਹ ਹਰਿਆਣਾ ਸਰਕਾਰ ਨੇ, ਆ ਖੱਟਰ ਜੀ ਨੇ, ਸਾਹਿਬ ਨਹੀਂ ਕਹੂੰਗਾ, ਆ ਗਿਆ ਜੀ ਸਾਹਿਬ ਸ਼ਬਦ ਨਹੀਂ ਕਹੂੰਗਾ, ਜਿਹੜਾ ਸਾਨੂੰ ਹੱਕ ਮੰਗਦਿਆਂ ਨੂੰ ਰੋਕੇ, ਵੱਡੇ ਵੱਡੇ ਕਿੱਲ ਸੜਕ ਤੇ ਗੱਡੇ, ਫਿਰ ਬਾਰਡਰ ਬਣਾਵੇ, ਉਹ ਸਾਡਾ ਦੁਸ਼ਮਣ ਆ।
ਲੇਕਿਨ ਗੱਲ ਕਰ ਰਹੇ ਹਾਂ ਅਸੀਂ ਸਾਗਰ ਦੀ ਵਹੁਟੀ ਦੀ, ਸਭ ਜਗ੍ਹਾ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਹੋ ਰਹੀ ਹੈ, ਉਸ ਨੂੰ ਕਿੱਦਾਂ ਦੇਖ ਰਹੇ ਹੋ?
ਅਸੀਂ ਉਹੀ ਗੱਲ ਪੱਤਰਕਾਰ ਸਾਹਿਬ ਉਹੀ ਗੱਲ ਕਰ ਰਹੇ ਹਾਂ ਵੀ ਜਿਹੜੇ ਲੋਕ ਬਾਰ-ਬਾਰ ਇਸ ਗੀਤ ਤੇ ਜਾਂ ਇਸ ਸ਼ਬਦ ਤੇ ਵੀਡੀਓ ਬਣਾ ਰਹੇ ਆ, ਅਸੀਂ ਉਹਨਾਂ ਨੂੰ ਲਲਕਾਰਦੇ ਹਾਂ, ਵੰਗਾਰਦੇ ਹਾਂ, ਇੱਥੋਂ ਤੱਕ ਫਟਕਾਰਦੇ ਹਾਂ। ਜੇ ਤੁਹਾਨੂੰ ਵੀਡੀਓ ਬਣਾਉਣ ਦਾ ਚਾਅ ਵਾ, ਆਹ ਬੰਦੀ ਸਿੰਘਾਂ ਤੇ ਬਣਾ ਲਓ, ਜਿਨ੍ਹਾਂ ਨੇ ਆਪਦੀ ਸਜ਼ਾ ਵੀ ਭੁਗਤ ਲਈ। ਸਰ ਮਤਲਬ ਮਾਨਯੋਗ ਕਿਉਂ ਨਹੀਂ ਰਿਹਾ, ਮਾਨਯੋਗ ਕੋਰਟ ਉਹਨਾਂ ਨੂੰ ਰਿਹਾ ਕਿਉਂ ਨਹੀਂ ਕਰ ਰਹੇ? ਹੋਰ ਹੁਣ ਇਹਦੇ ਵਿੱਚ ਗੱਲ ਇੱਕ ਫਿੱਟ ਹੋਰ ਕਰਨੀ ਪਊਗੀ। ਕਿਸੇ ਨੂੰ ਇਨਸਾਨ ਵੀ ਨਹੀਂ ਕਹੂੰਗਾ, ਕਿਸੇ ਨੂੰ ਗਲਤ ਕੰਮ ਕਰਦੇ ਨੂੰ ਪੈਰੋਲ ਦੇ ਦਿੰਦੇ ਨੇ ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ, ਤੇ ਇਹ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀ। ਹੋਰ ਜਿਹੜੇ ਸਮਾਜ ਸੇਵੀ ਨੇ, ਜਿੰਨੇ ਵੀ ਸਮਾਜ ਸੇਵੀ ਨੇ, ਲੋਕਾਂ ਦੇ ਹੱਕਾਂ ਲਈ ਜੂਝਦੇ ਨੇ, ਤੇ ਉਹਨਾਂ ਨੂੰ ਮਤਲਬ ਰਿਹਾ ਨਹੀਂ ਕਰ ਰਹੀ। ਉਸ ਨੂੰ ਆ ਜਿਹੜੇ ਜਿਹਦੇ ਮੈਂ ਹੁਣ ਉਹਦਾ ਨਾਮ ਨਹੀਂ ਲੈਣਾ ਤੇ ਨਾ ਉਹਨੂੰ ਕੁਛ ਹੋਰ, ਉਹਨੂੰ ਪੈਰੋਲ ਦੇਈ ਜਾਂਦੇ ਨੇ। ਜਾਣੀ ਇਹ ਤੇ ਬਣਾ ਲਓ, ਜੇ ਵੀਡੀਓ ਬਣਾਉਣ ਦਾ ਚਾਅ ਵਾ ਇਹ ਤੇ ਬਣਾ ਲਓ। ਜ਼ਰੂਰੀ ਤਾਂ ਨਹੀਂ ਵੀ ਜੇ ਹੁਣ ਉਹ ਜਿਵੇਂ ਤੁਸੀਂ ਗੱਲ ਕਰੀ ਆ ਨਾਗਣੀ ਦੀ, ਉਹ ਨਾਗਣੀ ਗੀਤ ਸਰਕਾਰਾਂ ਨੇ ਤਾਂ ਕੀ ਬੰਦ ਕਰਨਾ ਸੀ, ਉਹ ਬਲਕਿ ਮੇਰਾ ਖਿਆਲ ਕਈ ਐਮ ਚੱਲ ਗਿਆ ਗੀਤ। ਤੇ ਹਾਂ ਠੀਕ ਆ, ਉਹਦੇ ਵਿੱਚ ਇੱਕ ਗੱਲ ਤਾਂ ਜ਼ਰੂਰ ਵਧੀਆ ਆਈ ਆ ਕਿ ਸਟੇਜਾਂ ਤੇ ਗੱਲਾਂ ਹੋਣ ਲੱਗ ਗਈਆਂ। ਜਿਹੜੇ ਵੀ ਇਨਸਾਨ ਨੇ ਉਹਦਾ ਵਿਰੋਧ ਕੀਤਾ, ਜਿਹੜੇ ਵੀ ਇਨਸਾਨ ਨੇ ਉਸਦਾ ਵਿਰੋਧ ਕੀਤਾ, ਤੇ ਅੱਛਾ ਅਸੀਂ ਵੀ ਕੀਤਾ ਸੀਗਾ, ਚਲੋ ਜੇ ਅਸੀਂ ਵੀ ਕੀਤਾ ਸੀ ਤੁਹਾਡੇ ਚੈਨਲ ਦੇ ਰਾਹੀਂ ਕੀਤਾ ਹੋਊਗਾ।
ਤੁਸੀਂ ਵੀ ਕੀਤਾ।
ਉੱਥੇ ਗੱਲ ਪੁੱਛਣ ਲੱਗੇ, ਕੋਈ ਨੌਜਵਾਨ ਬਾਹਰ ਆ ਕੇ ਕਹਿੰਦਾ ਉਸ ਸਥਾਨ ਤੋਂ, ਕਹਿੰਦਾ ਅੱਧ ਰੜਕ ਕੀ ਹੁੰਦਾ? ਉਹ ਬਾਅਦ ਚ ਰਾਤ ਨੂੰ ਯਾਦ ਆਇਆ ਵੀ ਅੱਧ ਰੜਕ ਤਾਂ ਪਾਈਏ ਕਿਤੇ ਅਸੀਂ ਕਿਸੇ ਚੈਨਲ ਤੇ ਸ਼ਬਦ ਬੋਲੇ ਸੀ ਵੀ ਬੀਬਾ ਲਿਆ ਦੇ ਭੋਰਾ, ਨਾਗਣੀ ਦਾ ਭੋਰਾ, ਪਤਾ ਨਹੀਂ ਭੋਰਾ ਪਤਾ ਨਹੀਂ ਡੋਰਾ, ਉਹਦੀ ਜਗ੍ਹਾ ਤੇ ਕਹਿ ਲਿਆ ਦੇ ਚੰਨਾ ਮੈਨੂੰ ਦੁੱਧ ਮੱਖਣ ਦਹੀਂ ਲੱਸੀ ਪਿਲਾ ਦੇ ਚੰਨਾ ਗਲਾਸ। ਮਤਲਬ ਕਹਿਣ ਦਾ ਭਾਵ ਵਧੀਆ ਵਧੀਆ ਸਮਾਜ ਦੇ ਵਿੱਚ ਵਧੀਆ ਗੱਲ ਲੈ ਕੇ ਆਓ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਸ ਨੂੰ ਵਧੀਆ ਸੇਧ ਮਿਲੇ। ਰਹੀ ਗੱਲ ਉਹ ਤੁਸੀਂ ਕਹਿਣ ਤੋਂ ਗੁਰੇਜ਼ ਨਹੀਂ ਕਰਦੇ, ਹਿੱਕ ਠੋਕ ਕੇ ਕਹਾਂਗੇ ਸਾਡੇ ਸ਼ਹੀਦਾਂ ਨੇ ਸਾਡੇ ਲਈ ਜਾਨਾਂ ਵਾਰੀਆਂ ਨੇ। ਆ 23 ਮਾਰਚ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਵਾ, ਹੈਂ, ਤੇ ਸਾਡੇ ਲਈ ਵਾਰੀਆਂ ਨੇ, ਤੇ ਅਸੀਂ ਲੱਚਰ ਗੀਤ ਗਾਈਏ, ਅਸੀਂ ਲੱਚਰ ਵੀਡੀਓ ਬਣਾਈਏ, ਉਹ ਲਾਹਨਤ ਵੀਡੀਓ ਬਣਾਉਣ ਵਾਲਿਆਂ ਨੂੰ ਲਾਹਨਤ ਆ, ਗੀਤ ਲਿਖਣ ਵਾਲਿਆਂ ਨੂੰ ਲਾਹਨਤ ਆ, ਗਾਉਣ ਵਾਲਿਆਂ ਨੂੰ ਲਾਹਨਤ ਆ, ਪਾਸ ਕਰਨ ਵਾਲਿਆਂ ਨੂੰ। ਉਦੋਂ ਵੱਡੀ ਲਾਹਨਤ ਸਰਕਾਰਾਂ ਨੂੰ ਜਿਹੜੀਆਂ ਇਹੋ ਜਿਹੇ ਤੇ ਰੋਕ ਨਹੀਂ ਲਾਉਂਦੇ, ਰੋਕ ਨਹੀਂ ਲਾਉਂਦੇ। ਕਿਉਂਕਿ ਗੱਲ ਰਾਹੀ ਸਾਹਿਬ ਆ ਗਈ ਦਿਮਾਗ ਦੇ ਵਿੱਚ, ਇਹ ਸਰਕਾਰਾਂ ਰੋਕ ਕਿਉਂ ਨਹੀਂ ਲਾਉਂਦੀਆਂ? ਕਿਉਂਕਿ ਲੋਕਾਂ ਨੂੰ ਸਹੀ ਮੁੱਦਿਆਂ ਤੋਂ ਭੜਕਾ ਰਹੀਆਂ ਨੇ। ਜਿਵੇਂ ਹੁਣ ਖੇਤੀ ਵਿਰੁੱਧ।
ਨਹੀਂ, ਸਰਕਾਰਾਂ ਤੇ ਨਹੀਂ ਕਹਿ ਰਹੇ ਨਾ ਕਿ ਤੁਸੀਂ ਇਸ ਗਾਣੇ ਤੇ ਜਾਂ ਕੋਈ ਵੀ ਗਾਣਾ ਕੋਈ ਹਿੱਟ ਹੁੰਦਾ ਉਹਦੇ ਉੱਤੇ ਰੀਲਾਂ ਬਣਾਓ। ਇਹ ਤਾਂ ਲੋਕ ਬਣਾ ਰਹੇ ਨੇ ਨਾ, ਲੋਕ ਨਹੀਂ ਦੇਖ ਰਹੇ ਕਿ ਕਿਸ ਚੀਜ਼ ਤੇ ਬਣਨੀ ਚਾਹੀਦੀ ਹੈ, ਨਹੀਂ ਬਣਨੀ ਚਾਹੀਦੀ।
ਹਾਂ, ਸਰਕਾਰਾਂ ਨੂੰ ਕੌਣ ਬਣਾਉਂਦਾ? ਲੋਕ। ਤੇ ਲੋਕਾਂ ਨੂੰ ਚੰਗਾ ਮਟੀਰੀਅਲ ਦੇਣ ਵਾਸਤੇ ਸਰਕਾਰਾਂ ਨੇ ਆਰਡਰ ਕਰਨਾ। ਜਦ ਲੋਕਾਂ ਦੇ ਕੋਲੇ ਇਹੋ ਜਿਹਾ ਗਲਤ ਬੰਦੇ ਪਰੋਸ ਰਹੇ ਨੇ, ਗਲਤ ਬੰਦੇ ਨਹੀਂ ਕਹੂੰਗਾ, ਗਲਤ ਸ਼ਖਸ ਪਰੋਸ ਰਹੇ ਨੇ।
ਇਸ ਗੀਤ ਦੇ ਵਿੱਚ ਤੁਹਾਨੂੰ ਗੰਦ ਕੀ ਨਜ਼ਰ ਆਇਆ, ਪਹਿਲਾਂ ਉਹ ਵੀ ਸਾਫ਼ ਕਰੋ।
ਗੰਦ ਆਇਆ ਨਹੀਂ ਆਇਆ ਉਹਨੂੰ ਭੁੱਲ ਜਾਓ, ਪਰ ਇੱਕੋ ਗੱਲ ਨੂੰ ਬਾਰ-ਬਾਰ ਬਾਰ-ਬਾਰ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕੀ ਆ? ਮਤਲਬ ਹੋਰ ਇੰਨੀਆਂ ਗੱਲਾਂ ਨੇ, ਅਸੀਂ ਕਿੰਨਾ ਪਹਿਲਾਂ ਕੁਝ ਬੋਲੇ ਆ, ਉਹਨਾਂ ਤੇ ਵੀਡੀਓ ਬਣਾ ਲਓ। ਸਮਾਜ ਨੂੰ ਜਿਹੜੇ ਵਧੀਆ ਪਾਸੇ ਲਿਜਾਵੇ, ਸਮਾਜ ਦੇ ਬੱਚਿਆਂ ਨੂੰ ਵਧੀਆ ਪਾਸੇ ਲਿਜਾਵੇ, ਹੱਕਾਂ ਦੀ ਗੱਲ ਹੁੰਦੀ ਹੋਵੇ, ਹਾਂ ਹੱਕਾਂ ਦੀ ਗੱਲ ਹੁੰਦੀ ਹੋਵੇ, ਉਹ ਤੇ ਵੀਡੀਓ ਬਣਾ ਲਓ।
ਇਹ ਤਾਂ ਸਮਾਜ ਦਾ ਵੀ ਕੰਮ ਹੈ ਨਾ, ਸਮਾਜ ਦੇ ਲੋਕ ਹੀ ਜਿਹੜੇ ਬਣਾ ਰਹੇ ਨੇ।
ਹੁਣ ਬੈਠੇ ਨੇ, ਉਹ ਤੇ ਬਣਾ ਲਓ ਵੀਡੀਓ ਵੀ ਸਰਕਾਰ ਨੇ ਬਾਰਡਰ ਕਿਉਂ ਬਣਾਇਆ, ਉਹ ਤੇ ਵੀਡੀਓ ਬਣਾ ਲਓ। ਸਰਕਾਰ ਨੇ ਬਾਰਡਰ ਕਿਉਂ ਬਣਾਇਆ ਤੇ ਰਾਹ ਜਾਂਦੇ ਰਾਹੀਆਂ ਨੂੰ ਕਿੱਲ ਗੱਡ ਕੇ ਤੇ ਰੋਕਿਆ ਕਿਉਂ ਜਾਂਦਾ ਵਾ? ਹੱਕ ਲੈਣ ਜਾ ਰਹੇ ਨੇ, ਨਾ ਕਿ ਉਹਨਾਂ ਦੀਆਂ ਕੁਰਸੀਆਂ ਖੋਹਣ ਜਾ ਰਹੇ ਨੇ, ਸਿਰਫ ਹੱਕ ਲੈਣ ਜਾ ਰਹੇ ਨੇ। ਬਣਾ ਲਓ ਜੇ ਤੁਹਾਨੂੰ ਵੀਡੀਓ ਬਣਾਉਣ ਦਾ ਚਾਅ ਵਾ। ਆ ਜਿਹੜੇ ਵੀਡੀਓ ਮਾੜੀਆਂ ਵੀਡੀਓ ਬਣਾਉਂਦੇ ਨੇ ਉਹ ਫਿਰ ਬਣਾ ਲਓ, ਕਿਸਾਨਾਂ ਤੇ ਬਣਾ ਲਓ, ਹੈਂ, ਤੇ ਆਹ ਮਜ਼ਦੂਰਾਂ ਤੇ ਬਣਾ ਲਓ। ਉਹਨਾਂ ਦੇ ਮਜ਼ਦੂਰਾਂ ਦੇ ਹੁਣ ਗੱਲ ਕਰਦੇ ਆ ਸਮਾਜ ਦੇ ਵਿੱਚ ਹੀ ਨੇ, ਮਜ਼ਦੂਰਾਂ ਦੇ 44 ਕੋਡ ਖਤਮ ਕਰਕੇ 4 ਕੋਡ ਲਿਆ ਰਹੀ ਹੈ ਸਰਕਾਰ, ਉਹ ਤੇ ਬਣਾ ਲਓ।
ਬਿਲਕੁਲ, ਕਿਤੇ ਨਾ ਕਿਤੇ ਬਹੁਤ ਮੁੱਦਾ ਚੁੱਕਾ ਹੈ। ਤੁਸੀਂ ਕਿੱਦਾਂ ਦੇਖ ਰਹੇ ਹੋ? ਕਿਉਂਕਿ ਮਾਲੜ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਕਿ ਜਿਹੜੇ ਸਮਾਜ ਦੇ ਲੋਕ ਹੀ ਜੋ ਨੇ ਉਹ ਖੁਦ ਹੀ ਗੰਦ ਪਾਉਂਦੇ ਨੇ, ਕਿਉਂਕਿ ਗੀਤ ਆਇਆ ਕੋਈ ਵੀ ਚੰਗਾ ਹੋਵੇ ਜਾਂ ਬੁਰਾ ਹੋਵੇ, ਲੇਕਿਨ ਰੀਲਾਂ ਬਣਾਉਣ ਦਾ ਜਿਹੜਾ ਦੌਰ ਚੱਲ ਗਿਆ ਹੈ, ਇੰਨੀ ਸੋਚ ਸਮਝ ਨਹੀਂ ਦਿਖਾਈ ਜਾਂਦੀ ਉਸ ਵਿੱਚ।
ਦੇਖੋ ਪਤਾ ਗੱਲ ਕੀ ਆ, ਸਾਡੇ ਜਿਹੜੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਵਿੱਚ ਹੀ ਆ, ਇੱਕ ਉਹ ਕਾਲੀ ਜਿਹੀ ਬਿੱਲੀ ਦੀ ਨੀ ਇੱਕ ਵੀਡੀਓ ਚੱਲਦੀ ਐ ਐ, ਉਹ ਹੀ ਬੜੀ ਹਾਈਲਾਈਟ ਕੀਤੀ ਪਈ ਆ। ਜਿਹੜੇ ਲੋਕ ਇੱਕ ਜਿੱਧਰ ਨੂੰ ਹਵਾ ਤੁਰ ਪੈਂਦੀ ਆ ਨਾ, ਲੋਕ ਉਧਰ ਨੂੰ ਤੁਰ ਪੈਂਦੇ ਆ। ਪਰ ਆਪਾਂ ਨੂੰ ਇਹ ਚੀਜ਼ ਨੂੰ ਛੱਡ ਕੇ ਜਿਹੜਾ ਆਪਣਾ ਚੰਗਾ ਮਾਰਗ ਆ ਨਾ, ਸਾਨੂੰ ਉਹ ਚੰਗਾ ਮਾਰਗ ਚੁਣਨਾ ਚਾਹੀਦਾ ਵੀ ਇਹਦੇ ਵਿੱਚ ਆਪਾਂ ਨੂੰ ਸਿੱਖਿਆ ਮਿਲਦੀ ਆ। ਹੁਣ ਸਾਡੇ ਦੇਖੋ ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਸਿੰਘ ਦੇ ਮੋਰਚਾ ਲੱਗਿਆ ਹੋਇਆ ਦਰਬਾਰ ਸਾਹਿਬ ਦੇ ਕੋਲ, ਜੇ ਉੱਧਰ ਜਾ ਕੇ ਗੱਲ ਕਰੋ ਭਈ ਉਹਨਾਂ ਦਾ ਸਾਥ ਦਿੱਤਾ ਜਾਵੇ, ਕੀ ਹਾਲਾਤ ਨੇ, ਉਹ ਜੇ ਹਿਸਾਬ ਨਾਲ ਚੱਲ ਰਿਹਾ ਮਾਹੌਲ, ਆਪਾਂ ਨੂੰ ਜਿਹੜੇ ਰਾਹ 'ਤੇ ਤੁਰਨ ਦੀ ਲੋੜ ਆ ਅਸੀਂ ਉਹ ਪਾਸੇ ਤੁਰੀਏ। ਬੰਦੀ ਸਿੰਘ ਰਿਹਾ ਕਰਨ ਦੀ ਗੱਲ ਕਰੀਏ ਤੇ ਘੱਟੋ ਘੱਟ ਇੱਕ ਸਾਲ ਹੋ ਗਿਆ ਮੋਹਾਲੀ ਮੋਰਚਾ ਲੱਗਿਆ, ਸਾਡੀਆਂ ਜਥੇਬੰਦੀਆਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਜਿਹੜੇ ਅਰਬਾਂ ਖਰਬਾਂ ਤਰਨਾਦਾਨ ਨੇ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ, ਹੋਰ ਵੀ ਬਹੁਤ ਵੱਡੀਆਂ ਵੱਡੀਆਂ ਜਥੇਬੰਦੀਆਂ ਉੱਤੇ ਬੈਠੀਆਂ ਨੇ, ਕਿਉਂਕਿ ਉਹਨਾਂ ਦਾ ਸਾਥ ਦਿੱਤਾ ਜਾਵੇ। ਤੇ ਗੱਲ ਜਿਹੜੇ ਆ ਗਾਣਿਆਂ ਦੀ ਆ, ਲੈਕਚਰ ਗਾਣਿਆਂ ਦੀ ਆ, ਤੇ ਸਾਗਰ ਦੀ ਵਹੁਟੀ ਦਾ ਜਿਹੜਾ ਗਾਣਾ ਆ, ਵੀ ਇਹ ਲੋਕਾਂ ਦੇ ਵਿੱਚ ਇਹ ਬਹੁਤ ਗਲਤ ਪ੍ਰਭਾਵ ਪੈ ਰਿਹਾ। ਇਹਦੇ ਵਿੱਚ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਕੋਲ ਮਤਲਬ ਗੱਡੀ ਮੋਟਰ ਕਾਰ ਨਹੀਂ ਹੈਗੀ, ਹੋ ਸਕਦਾ ਵੀ ਉਹਨਾਂ ਦੀਆਂ ਵਹੁਟੀਆਂ ਵੀ ਤਲਾਕ ਤੱਕ ਪਹੁੰਚਣਗੀਆਂ, ਕਿਉਂਕਿ ਉਹਨਾਂ ਕੋਲ ਪੈਸਾ ਨਹੀਂ ਹੈਗਾ।
ਇਸ ਤਰ੍ਹਾਂ ਦੀ ਮਜ਼ਾਕੀ ਵੀਡੀਓ ਵੀ ਬਣਾਈਆਂ ਜਾ ਰਹੀਆਂ ਨੇ ਇਸ ਤਰ੍ਹਾਂ ਕਿ ਮੇਰੀ ਘਰ ਵਾਲੀ ਡਿਮਾਂਡ ਕਰ ਰਹੀ ਹੈ ਕਾਰ ਲੈ ਕੇ ਦਿਓ ਜਾਂ ਮੈਨੂੰ ਕਾਰ ਸਿਖਾਓ, ਘਰ ਦੇ ਕੰਮ ਛੱਡ ਕੇ ਹੁਣ ਕਾਰਾਂ ਦੀ ਗੱਲ ਕਰ ਰਹੀ ਹੈ ਕਿ ਮੈਨੂੰ ਸਿਖਾ ਕੇ ਲਿਆਓ।
ਦੇਖੋ ਇਹੀ ਤਾਂ ਗੱਲ ਹੈ ਨਾ, ਸਾਡੇ ਲੋਕ ਸਮਾਜ ਦੇ ਵਿੱਚ ਨੁਕਸਾਨ ਕਾਹਦਾ ਇਸੇ ਗੱਲ ਦਾ। ਹੁਣ ਲੋਕਾਂ ਨੂੰ ਫਾਇਦਾ ਮਿਲ ਰਿਹਾ ਗੱਲ ਦਾ ਤੇ ਗੱਲ ਕਰਨ ਦਾ ਮੌਕਾ ਮਿਲ ਰਿਹਾ ਵੀ ਜਿਹੜੇ ਚੰਗੇ ਪਾਸੇ ਤੁਰ ਰਹੇ ਸੀ ਉਹ ਸਾਰੇ ਟੁੱਟ ਕੇ ਇਸ ਪਾਸੇ ਆ ਗਏ, ਉਹਨਾਂ ਨੂੰ ਹੋਰ ਕੋਈ ਨਹੀਂ ਆ। ਮੈਂ ਵਾਰ-ਵਾਰ ਇਹੀ ਕਹਿਣਾ ਕਿ ਲੋਕਾਂ ਦਾ ਨੁਕਸਾਨ ਇਸ ਗਾਣੇ ਤੇ ਬਹੁਤ ਹੋ ਰਿਹਾ। ਜਿਹੜਿਆਂ ਘਰ ਵਿੱਚ ਕਦੇ ਸਾਈਕਲ ਚੱਕ ਕੇ ਐ ਨਹੀਂ ਕੀਤਾ, ਉਹ ਲੱਤ ਰੱਖ ਕੇ ਸਾਈਕਲ ਤੇ ਲਿਜਾ ਕੇ ਜਾਂ ਇਨਵਰਟਰ 'ਚ ਮਾਰ ਦਿੰਦੀਆਂ ਨੇ, ਜਾਂ ਕਦੇ ਕੂਲਰ 'ਚ ਮਾਰ ਦਿੰਦੀਆਂ ਨੇ, ਜਾਂ ਫਿਰ ਆਪਣਾ ਗੁੱਟ ਲੱਤ ਲੜਾ ਦਿੰਦੀਆਂ ਨੇ, ਜਾਂ ਫਿਰ ਅਗਲੇ ਨੂੰ ਨੁਕਸਾਨ ਕਰਦੀਆਂ। ਤੇ ਇਹ ਗਾਣਾ ਬਿਲਕੁਲ ਬੈਨ ਹੋਣਾ ਚਾਹੀਦਾ, ਇਹ ਗਾਣਾ ਬੰਦ ਹੋਣਾ ਚਾਹੀਦਾ। ਇਹ ਬਿਲਕੁਲ ਗਲਤ ਆ, ਇਹ ਗਾਣਾ ਨਹੀਂ ਚੱਲਣਾ ਚਾਹੀਦਾ।
ਖਾਲਸਾ ਜੀ, ਇਹ ਗਾਣਾ ਤੁਸੀਂ ਕਹਿ ਰਹੇ ਹੋ ਬੈਨ ਹੋਣਾ ਚਾਹੀਦਾ। ਵੈਸੇ ਇਸ ਵਿੱਚ ਗਾਣੇ ਦੇ ਵਿੱਚ ਤਾਂ ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ ਗਈ ਜਿਸ ਨੂੰ ਕਿਹਾ ਜਾਵੇ ਕਿ ਬੈਨ ਕੀਤਾ ਜਾਵੇ, ਤੇ ਲੋਕਾਂ ਦੀ ਸਮਝ ਹੈ ਕਿ ਉਹ ਲੋਕ ਜਿਹੜੇ ਨੇ ਰੀਲਾਂ ਬਣਾ ਰਹੇ ਨੇ।
ਇੱਕ
ਅੱਜ ਇਹ ਗਾਣਾ ਬੈਨ ਹੁੰਦਾ ਜਾਂ ਇਹ ਗਾਣਾ ਥੱਲੇ ਚੱਲ ਜਾਂਦਾ, ਉਸ ਤੋਂ ਬਾਅਦ ਨਵਾਂ ਗਾਣਾ ਹੋਰ ਆ ਜਾਣਾ, ਲੋਕਾਂ ਨੇ ਫਿਰ ਨਹੀਂ ਬਾਹਰ ਜਾਣਾ।
ਇਸ ਤੋਂ ਪਹਿਲਾਂ ਵੀ ਇੱਕ ਗਾਣਾ ਚੱਲਿਆ ਸੀ, ਸ਼ਾਇਦ ਤੁਹਾਨੂੰ ਪਤਾ, ਮਮਤਾ ਬਨਰਜੀ ਨੇ ਗਾਣਾ ਬੰਦ ਕਰਾਇਆ ਸੀ। ਉਹ ਗਾਣੇ ਮੈਂ ਨਾਂ ਭੁੱਲ ਗਿਆ, ਉਹ ਗਾਣਾ ਵੀ ਚੱਲਿਆ ਸੀ, ਉਸ ਗਾਣੇ ਤੇ ਵੀ ਬਹੁਤ ਲੋਕਾਂ ਦਾ ਨੁਕਸਾਨ ਹੋਇਆ।
ਲੋਕਾਂ ਨੂੰ ਕੀ ਦੇਣਾ ਚਾਹੋਗੇ ਇੱਕ ਸੁਨੇਹਾ ਕਿ ਉਹ ਜੋ ਹੈ ਕਿਉਂ ਇੱਕ ਭੇਡ ਚਾਲ ਜਿਹੜੀ ਹੁੰਦੀ ਹੈ, ਇੱਕ ਨੇ ਰੀਲ ਬਣਾਈ, ਦੂਜਾ ਬਣਾਇਆ, ਤੀਜਾ ਬਣਾਇਆ। ਇਹ ਕਰੀਬ 16-17 ਸਾਲ ਪਹਿਲਾਂ ਦਾ ਗਾਣਾ ਸੀ, ਅਚਾਨਕ ਹੀ ਇੱਕਦਮ ਇੱਕ ਰੀਲ ਆਈ ਸਾਹਮਣੇ, ਉਹਦੇ ਬਾਅਦ ਇੱਕਦਮ ਜਿਹੜਾ ਹੜ੍ਹ ਰੀਲਾਂ ਦਾ ਚੱਲ ਪਿਆ, ਹਰ ਕੋਈ ਰੀਲ ਬਣਾਉਣ ਲੱਗ ਗਿਆ, ਬੁੱਢਾ ਹੋਵੇ, ਜਵਾਨ ਹੋਵੇ, ਬੱਚਾ ਹੋਵੇ, ਇਸ ਗੀਤ 'ਤੇ ਰੀਲ ਬਣਾ ਰਿਹਾ।
ਦੇਖੋ ਜੀ, ਇਹ ਲੋਕਾਂ ਨੂੰ ਸਮਝਣਾ ਚਾਹੀਦਾ ਨਾ, ਇਹ ਲੋਕਾਂ ਨੂੰ ਇਹ ਗੱਲ ਸਮਝਣੀ, ਚੰਗੀ ਮਾਤਾ ਵਾਲੇ ਬੰਨੇ ਕੋਈ ਨਹੀਂ ਜਾਂਦਾ। ਹੁਣ ਇੱਕ ਰੋਜੀ ਨੇ ਕਲਾਕਾਰ ਆ ਜਿਹੜਾ ਵੀ ਵਧੀਆ ਇੱਕ ਪੇਂਡੂ ਸੱਭਿਆਚਾਰ ਤੇ ਗਾਉਂਦੀ ਆ, ਉਹਨੇ ਗਾਇਆ ਕਿ ਜਿਹੜੇ ਗ੍ਰੰਥੀ ਸਿੰਘ ਨੇ ਵੀ ਉਹਨਾਂ ਦੀਆਂ ਛੱਤਾਂ ਚੋਂਦੀਆਂ ਨੇ, ਇਹ ਜਿਹੜੇ ਘੜੰਮ ਚੌਧਰੀ ਜਿਹੜੇ ਪ੍ਰਬੰਧਕ ਕਮੇਟੀ ਆ ਉਹ ਜਿਹੜੇ ਗੋਲਖਾਂ ਲਿਜਾ ਕੇ ਉਹ ਇਸ ਤਰ੍ਹਾਂ ਕਰਦੇ ਆ, ਵੀ ਉਹ ਗਾਣਾ ਕਿਉਂ ਨਹੀਂ ਹਾਈਲਾਈਟ ਹੋਇਆ?
ਉਹ ਗਾਣਾ ਕਿਉਂ ਨਹੀਂ ਹਾਈਲਾਈਟ ਹੋਇਆ? ਉਹਨੇ ਇੱਕ ਵਧੀਆ ਗਾਣਾ ਗਾਇਆ, ਕੌਮ ਦੇ ਲਈ ਗਾਇਆ ਉਹਨੇ, ਇੱਕ ਵਧੀਆ, ਉਹ ਗਾਣਾ ਕਿਉਂ ਨਹੀਂ ਹਾਈਲਾਈਟ ਹੋਇਆ? ਰੋਜੀ ਦਾ ਗਾਣਾ ਕਿਉਂ ਨਹੀਂ ਹਾਈਲਾਈਟ ਹੋਇਆ? ਇਹ ਸਿਰਫ ਗੰਦੇ ਗਾਣਿਆਂ ਵੱਲ ਹੀ ਆ। ਇਹ ਗਾਣਾ ਬਹੁਤ ਗਲਤ ਚੱਲ ਰਿਹਾ, ਲੋਕਾਂ ਦੇ ਵਿੱਚ ਬਹੁਤ ਗਲਤ ਪ੍ਰਭਾਵ ਪੈ ਰਿਹਾ। ਕਈ ਬੱਚੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਸੀ ਨਾ, ਉਹ ਵੀ ਛੱਡ ਕੇ ਪਹਿਲਾਂ ਸਾਗਰ ਦੀ ਵਹੁਟੀ ਵਾਲੇ ਬੰਨੇ ਹੋਏ ਆ। ਪੂਰਾ ਪੰਜਾਬ ਨਹੀਂ, ਤੁਸੀਂ ਭਾਰਤ ਵਿੱਚ ਚਲੇ ਜਾਓ, ਜਿੰਨਾ ਭਈਆਂ ਨੂੰ ਇਸ ਗਾਣੇ ਬਾਰੇ ਨਹੀਂ ਪਤਾ ਜੀ, ਇਹ ਭਾਸ਼ਾ ਦੇ ਬਾਰੇ ਪਤਾ ਨਹੀਂ, ਜੇ ਕਹੀਏ ਕਿ ਪੰਜਾਬੀ ਦੇ ਵਿੱਚ ਸਾਡਾ ਗੱਲ ਕਰਕੇ ਸਾਨੂੰ ਪੰਜਾਬੀ ਨਹੀਂ ਆਉਂਦੀ, ਤੇ ਸਾਗਰ ਦੀ ਵਹੁਟੀ ਵਾਲਾ ਗਾਣਾ ਉਹਨਾਂ ਨੂੰ ਪੂਰਾ ਪੁੱਛ ਲਓ ਭਈਆਂ ਨੂੰ, ਭਈਆਂ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਪੂਰਾ ਗਾਣਾ ਗਾਉਂਦੀਆਂ ਨੇ। ਦੇਖੋ, ਗੱਲ ਇਹ ਆ ਕਿ ਇੱਕ ਗੱਲ ਹੋਰ ਵੀ ਆ, ਜਦੋਂ ਇਹ 2005 ਦਾ ਗਾਣਾ ਜੇ ਸਾਗਰ ਦੀ ਵਹੁਟੀ ਵਾਲਾ ਚੱਲ ਸਕਦਾ ਹੈ, ਜੇ ਲੋਕੀ ਹਰ ਇੱਕ ਨਾਲ ਵੀਡੀਓ ਬਣਾ ਰਹੇ, ਆਪਣੀ ਭੈਣ ਦੇ ਨਾਲ ਵੀ ਬਣਾ ਰਹੇ, ਆਪਣੀ ਮਾਂ ਦੇ ਨਾਲ ਵੀ ਬਣਾ ਰਹੇ, ਆਪਣੀ ਘਰ ਵਾਲੀ ਨਾਲ ਬਣਾ ਰਹੇ ਜਾਂ ਹੋਰ ਵੀ ਯਾਰ ਦੋਸਤਾਂ ਦੇ ਨਾਲ ਬਣਾ ਰਹੇ ਆ, ਤੇ ਫਿਰ ਜਿਹੜੀ ਫੁੱਲਾਂ ਵਾਲੀ ਜਿਹੜੀ ਰਜਾਈ ਸੀਗੀ, ਫਿਰ ਉਹਦੀ ਵੀ ਬਣਾਉਣ ਕਿਉਂ ਨਹੀਂ ਬਣਾਉਂਦੇ?
ਉਹ ਕਿਸਨੇ ਕੀਤਾ?
ਇਹ ਜਿਹੜੀ ਇਹਨੇ ਸਤਨਾਮ ਸਾਗਰ ਨੇ ਗਾਣਾ ਗਾਇਆ ਸੀ ਕਿ ਫੁੱਲਾਂ ਵਾਲੀ ਰਜਾਈ ਦੀ, ਉਹ ਵੀ ਤਾਂ ਗਾਣਾ ਹੈਗਾ ਨਾ ਇੱਕ 2005, ਉਹ ਵੀ ਪੂਰਾ ਮਸ਼ਹੂਰ ਹੋਇਆ ਸੀ ਪੂਰਾ। ਤੇ ਫਿਰ ਉਹਦੇ ਵਿੱਚ ਵੀ, ਰਜਾਈ ਦੇ ਵਿੱਚ ਵੀ ਤੇ ਬਣਾਉਣਾ, ਪਰ ਆਪਣੇ ਮਾਵਾਂ ਭੈਣਾਂ ਦੇ ਨਾਲ ਕਿਉਂ ਨਹੀਂ ਬਣਾਉਂਦੇ? ਉਹ ਵੀ ਕਲੀਅਰ ਕਰਨਾ। ਜੇ ਗੱਡੀ ਗੱਡੀ ਚਲਾ ਕੇ ਵੀਡੀਓ ਮਸ਼ਹੂਰੀ ਕਰਦੇ ਆ, ਫਿਰ ਰਜਾਈ 'ਚ ਵੀ ਪੈਣ ਆਪਣੀਆਂ ਮਾਵਾਂ ਭੈਣਾਂ ਦੇ ਨਾਲ, ਕਿਉਂ ਨਹੀਂ ਪੈਂਦੇ? ਫਿਰ ਉਹ ਵੀ ਪੈਣ, ਇਹ ਉਹ 'ਚ ਵੀ ਕਲੀਅਰ ਕਰਨਾ ਵੀ ਹਾਂ ਵੀ ਵਾਕਿਆ ਵੀ ਅਸੀਂ ਰੀਲਾਂ ਵਾਲੇ ਆ, ਅਸੀਂ ਰੀਲਾਂ ਬਣਾਉਂਦੇ ਆ, ਵੀਡੀਓ ਬਣਾਉਂਦੇ ਆ, ਸਾਡਾ ਸੱਭਿਆਚਾਰ ਆ ਵੀ ਅਸੀਂ ਇਹ ਕੰਜਰਪੁਣਾ ਕਰਨਾ ਹੀ ਕਰਨਾ। ਫਿਰ ਆਪਣੀ ਮਾਂ ਭੈਣਾਂ ਰਜਾਈ 'ਚ ਵੜ ਕੇ ਫੁੱਲਾਂ ਵਾਲੀ ਰਜਾਈ ਦੇ ਵਿੱਚ ਵੀ ਗਾਣਾ ਲਾ ਕੇ ਤੇ ਰਜਾਈ 'ਚ ਵੜਨ, ਫਿਰ ਅਸੀਂ ਤਾਂ ਮੰਨਦੇ ਆ। ਕਹਿਣ ਦਾ ਭਾਵ ਵੀ ਸਾਨੂੰ ਇਹ ਚੀਜ਼ ਤੋਂ ਬਚਣਾ ਚਾਹੀਦਾ। ਸਾਡੇ ਪੰਜਾਬ ਦੇ ਲੋਕ ਜਿਹੜੇ ਨੇ, ਸੱਭਿਆਚਾਰ ਨੂੰ ਮੈਂ ਮੰਨਦਾ ਸਤਿਕਾਰ ਕਰੋ, ਜਿੱਥੇ ਕਿ ਸਤਿਕਾਰ ਬਣਦਾ ਉਹ ਸਤਿਕਾਰ ਕਰੋ, ਪਰ ਇਹੋ ਜਿਹੇ ਸਤਨਾਮ ਸਾਗਰ ਦੇ ਗਾਣੇ ਜਿਹੜੇ ਆ, ਸਾਗਰ ਦੀ ਵਹੁਟੀ ਵਾਲਾ ਗਾਣਾ, ਹੋਰ ਵੀ ਬਹੁਤ ਸਾਰੇ ਗਾਣੇ ਨੇ, ਕਿ ਇਹਨਾਂ ਉੱਤੇ ਗੁਰੇਜ਼ ਕੀਤਾ ਜਾਵੇ ਵੀ ਜੇ ਪੰਜਾਬ ਦਾ ਮਾਹੌਲ ਹੈ ਉਹ ਇੱਧਰੋਂ ਭੜਕਾ ਕੇ ਦੂਜੇ ਪਾਸੇ ਲਿਜਾਇਆ ਜਾ ਰਿਹਾ। ਜਦੋਂ ਵੀ ਕੋਈ ਮਸਲਾ ਆਪਣੇ ਪੰਥ ਦਾ ਹੁੰਦਾ ਵਾ ਜਾਂ ਕਿਸੇ ਵੀ ਤਰੀਕੇ ਦਾ ਮਸਲਾ ਹੁੰਦਾ ਵਾ ਨਾ, ਉਹਨੂੰ ਤੋੜਿਆ ਜਾਂਦਾ, ਉਹ ਤੋੜ ਕੇ ਦੂਜੇ ਪਾਸੇ ਲਿਜਾਇਆ ਜਾਂਦਾ।
ਖਾਲਸਾ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਅਸੀਂ ਦੇਖ ਰਹੇ ਹਾਂ ਕਿ ਵੱਡੇ ਵੱਡੇ ਜਿਹੜੇ ਕਲਾਕਾਰ ਨੇ ਪੰਜਾਬੀ ਇੰਡਸਟਰੀ ਦੇ, ਗਾਇਕ ਹੋਣ ਜਾਂ ਫਿਲਮੀ ਕਲਾਕਾਰ ਹੋਣ, ਉਹ ਵੀ ਜੋ ਹੈ ਇਸ ਗਾਣੇ ਨੂੰ ਇੱਕ ਤਰ੍ਹਾਂ ਦੇ ਪ੍ਰਮੋਟ ਕਰ ਰਹੇ ਨੇ। ਕਿਸਾਨੀ ਅੰਦੋਲਨ ਨੂੰ ਪ੍ਰਮੋਟ ਨਹੀਂ ਕੀਤਾ ਗਿਆ ਉਹਨਾਂ ਵੱਲੋਂ, ਜਾਂ ਫਿਰ ਬੰਦੀ ਸਿੱਖਾਂ ਦੀ ਗੱਲ ਨਹੀਂ ਕੀਤੀ ਗਈ ਜ਼ਿਆਦਾ। ਉਹਨਾਂ ਨੂੰ ਕੀ ਸੁਨੇਹਾ ਤੁਸੀਂ?
ਦੇਖੋ ਜੀ, ਜਿਹੜਾ ਕੰਜਰ ਆ ਨਾ, ਕੰਜਰ ਦਾ ਹੀ ਸਾਥ ਦੇਣਾ ਵਾ। ਜਿਹੜਾ ਕੰਜਰ ਆ ਨਾ, ਕੰਜਰਾਂ ਨੇ ਕੰਜਰਾਂ ਦਾ ਹੀ ਸਾਥ ਦੇਣਾ। ਉਹ ਕਦੇ ਵੀ ਖਾਣੀ ਤਾਂ ਕਿਸਾਨਾਂ ਦੀ ਆ, ਖਾਣੀ ਪੰਜਾਬ ਦੀ ਆ, ਪਰ ਕੰਮ ਉਹਨੇ ਕੰਜਰਪੁਣੇ ਵਾਲਾ ਹੀ ਕਰਨਾ। ਅਸੀਂ ਤਾਂ ਕੰਜਰ ਹੀ ਕਵਾਂਗੇ। ਹੁਣ ਪਿੱਛੇ ਜੇ ਹੁਣ ਦਲਜੀਤ ਦੋਸਾਂਝ ਦਾ ਰੌਲਾ ਪਿਆ ਹੀ ਆ, ਤੇ ਸਾਡੇ ਵਾਸਤੇ ਤਾਂ ਕੰਜਰ ਹੀ ਨੇ। ਜੇ ਪੰਜਾਬ ਲਈ ਕਰੋ, ਕੌਮ ਲਈ ਕਰੋ, ਸਾਡੇ ਕਿਸਾਨਾਂ ਦੇ ਨਾਲ ਖੜੇ ਹੋ, ਭਾਈ ਅੰਮ੍ਰਿਤਪਾਲ ਸਿੰਘ ਦਾ ਮੋਰਚਾ ਲੱਗਿਆ ਉੱਥੇ ਖੜੇ ਹੋ, ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗਿਆ ਉੱਥੇ ਖੜੇ ਹੋ, ਸਾਨੂੰ ਵੀ ਪਤਾ ਹੋਵੇ ਸਾਡੇ ਨਾਲ ਖੜੇ ਆ। ਜਿਨ੍ਹਾਂ ਨੇ ਆਪਣਾ ਢਿੱਡ ਹੀ ਤੋਰਨਾ ਆ ਤੇ ਕੰਜਰਪੁਣਾ ਕਰਨਾ ਤੇ ਸਾਡੇ ਵਾਸਤੇ ਕੰਜਰ ਹੀ ਆ। ਅਸੀਂ ਉਹਨਾਂ ਨੂੰ ਕੰਜਰ ਹੀ ਕਵਾਂਗੇ, ਸਾਡੇ ਵਾਸਤੇ ਤੇ ਬਿਲਕੁਲ ਸਹੀ ਨਹੀਂ ਆ। ਅਸੀਂ ਨਹੀਂ ਮੰਨਦੇ ਇਹਨੂੰ ਪੰਜਾਬ ਦੇ, ਚਾਹੇ ਕੋਈ ਪੰਜਾਬੀ ਕਲਾਕਾਰ ਆ, ਚਾਹੇ ਕੋਈ ਪੰਜਾਬੀ ਹੀਰੋ ਆ, ਚਾਹੇ ਪੰਜਾਬੀ ਕੋਈ ਸੱਭਿਆਚਾਰ ਦੇ ਵਿੱਚ ਚੱਲ ਰਿਹਾ। ਸੱਭਿਆਚਾਰ ਕੋਈ ਇੱਕ ਥੋੜ੍ਹੀ ਆ, ਸੱਭਿਆਚਾਰ ਇਕੱਲਾ ਨੱਚਣ ਟੱਪਣ ਨਾਲ ਹੀ ਹੁੰਦਾ। ਸੱਭਿਆਚਾਰ 'ਚ ਹੋਰ ਕੋਈ ਚੀਜ਼ਾਂ ਨਹੀਂ ਹੈਗੀਆਂ। ਪੰਜਾਬੀ ਸੱਭਿਆਚਾਰ ਕਿੱਥੇ ਰੱਖਿਆ ਵਾ? ਸਿਰ ਤੋਂ ਚੁੰਨੀਆਂ ਲਹਿ ਗਈਆਂ, ਹੈਂ, ਉੱਚੀ ਟੀ ਸ਼ਰਟ ਪਾ ਕੇ ਮਗਰੋਂ ਨੰਗਪੁਣਾ ਵਿਖਾਉਣਾ, ਇਹ ਸੱਭਿਆਚਾਰ ਆ? ਤੇ ਮੈਂ ਤਾਂ ਆਪਣੇ ਇੱਕ ਗੁਰਸਿੱਖੀ ਪਰਿਵਾਰਾਂ ਨਾਲ ਵੀ ਇੱਕ ਗੱਲ ਕਹਿਣੀ ਚਾਹੂੰਗਾ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਕੁੜੀਆਂ ਅੰਮ੍ਰਿਤ ਛਕ ਲੈਂਦੀਆਂ ਨੇ, ਅੰਮ੍ਰਿਤ ਛਕ ਕੇ ਦਮਾਲੇ ਸਜਾ ਕੇ, ਟੀ ਸ਼ਰਟਾਂ ਪਾ ਕੇ, ਪੁੱਠੇ ਸਿੱਧੇ ਕੱਪੜੇ ਪਾ ਕੇ ਤੇ ਟਿਕਟੋਕ ਤੇ ਗੰਦ ਪਾ ਰਹੀਆਂ ਨੇ। ਮੈਂ ਤਾਂ ਉਹਨਾਂ ਨੂੰ ਵੀ ਇੱਕ ਚੇਤਾਵਨੀ ਦੇਣੀ ਚਾਹੁੰਦਾ ਕਿ ਪਹਿਲੀ ਗੱਲ ਜੇ ਕੰਜਰਪੁਣਾ ਕਰਨਾ ਤੇ ਸ੍ਰੀ ਸਾਹਿਬ ਆਪਣੇ ਘਰੇ ਲਾ ਕੇ ਰੱਖ ਦਿਓ, ਨਹੀਂ ਤੇ ਗੁਰੂ ਘਰ ਜਮ੍ਹਾਂ ਕਰਾ ਦਿਓ। ਅਸੀਂ ਇਹ ਕੰਮ ਨਹੀਂ ਹੋਣ ਦੇਣਾ ਬਿਲਕੁਲ ਵੀ। ਇਹ ਸਾਡੇ ਲਈ ਬਹੁਤ ਵੱਡੀ, ਸਾਡੇ ਧਰਮ ਦੀ ਨਹੀਂ, ਸਾਡੇ ਪੰਥ ਦੀ ਆ, ਸਾਡੇ ਕਕਾਰਾਂ ਦੀ, ਗੁਰੂਆਂ ਪੀਰਾਂ ਦੀ ਬੇਅਦਬੀ ਹੋ ਰਹੀ ਆ। ਅੰਮ੍ਰਿਤ ਛਕ ਲਿਆ, ਸ੍ਰੀ ਸਾਹਿਬ ਪਾ ਲਿਆ, ਨੱਚ ਲਿਆ, ਟੱਪ ਲਿਆ, ਜੇ ਤੁਸੀਂ ਕੰਜਰਪੁਣਾ ਹੀ ਕਰਨਾ ਨਾ ਤੇ ਫਿਰ ਤੁਸੀਂ ਕੰਜਰਪੁਣਾ ਕਰੋ, ਫਿਰ ਇਸ ਪਾਸੇ ਨਾ ਆਓ।
ਇਹ ਸਨ ਸਾਡੇ ਨਾਲ ਪ੍ਰਗਟ ਸਿੰਘ ਖਾਲਸਾ ਜੀ ਤੇ ਇੱਧਰ ਮਲਕੀਤ ਸਿੰਘ ਮਾਲਰਾ ਜੀ। ਇਹਨਾਂ ਦੇ ਵਿਚਾਰ ਜਿਹੜੇ ਨੇ ਸਾਗਰ ਦੀ ਵਹੁਟੀ ਦੀ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ ਹੈ, ਉਸ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਰੱਖੇ। ਨਾਲ ਹੀ ਸਮਾਜ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਰੀਲਾਂ ਬਣਾਉਂਦੇ ਨੇ, ਜਿਹੜੇ ਗੀਤ ਤੇ ਵੱਖਰੇ ਵੱਖਰੇ ਗੀਤਾਂ ਤੇ ਰੀਲਾਂ ਬਣਾਉਂਦੇ ਨੇ, ਉਹਨਾਂ ਨੂੰ ਵੀ ਸੋਚ ਸਮਝ ਕੇ ਜੋ ਹੈ ਰੀਲਾਂ ਬਣਾਉਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਦੀਆਂ ਰੀਲਾਂ ਜਿਹੜੇ ਸਮਾਜ ਨੂੰ ਕੋਈ ਚੰਗਾ ਸੁਨੇਹਾ ਦੇ ਸਕਣ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਇਹਨਾਂ ਦੇ ਵਿਚਾਰ ਕਿੱਦਾਂ ਲੱਗੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।